ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਸੂਫੀ ਕਵੀਆਂ ਦੇ ਬਾਰੇ। ਸਭ ਤੋਂ ਪਹਿਲਾਂ ਅਸੀਂ ਅੱਜ ਪੜਾਂਗੇ ਸ਼ੇਖ ਫਰੀਦ ਜੀ ਬਾਰੇ। ਜਨਮ ਦੇਖਦੇ ਹਾਂ, ਉਹਨਾਂ ਦਾ ਜਨਮ ਹੋਇਆ ਚਾਰ ਅਪ੍ਰੈਲ ਗਿਆਰਾਂ ਸੌ ਤਿਹੱਤਰ ਈਸਵੀ ਨੂੰ। ਜੇ ਹਿਜਰੀ ਦੇ ਵਿੱਚ ਦੇਖੀਏ ਤਾਂ ਪੰਜ ਸੌ ਉਣਹੱਤਰ ਹਿਜਰੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਹੋਇਆ ਕਿੱਥੇ? ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ ਦੇ ਵਿੱਚ। ਪਿਤਾ ਜੀ ਦਾ ਨਾਮ ਸੀ ਉਹਨਾਂ ਦਾ ਸ਼ੇਖ ਜਮਾਲੂਦੀਨ ਸੁਲੇਮਾਨ ਤੇ ਮਾਤਾ ਦਾ ਨਾਮ ਸੀ ਮਰੀਅਮ। ਮੌਤ ਹੋਈ ਉਹਨਾਂ ਦੀ ਸੱਤ ਮਈ ਬਾਰਾਂ ਸੌ ਛਿਆਹਠ ਈਸਵੀ ਨੂੰ ਪਾਕਪਟਨ ਦੇ ਵਿੱਚ, ਪੰਜਾਬ ਦੇ ਵਿੱਚ, ਬਾਨਵੇਂ ਸਾਲ ਦੀ ਉਮਰ ਦੇ ਵਿੱਚ। ਸਭ ਤੋਂ ਪਹਿਲਾਂ ਦੇਖਦੇ ਹਾਂ ਅਸੀਂ ਇਹਨਾਂ ਨੂੰ ਕੀ ਕਿਹਾ ਜਾਂਦਾ। ਆਧੁਨਿਕ ਪੰਜਾਬੀ ਸੂਫੀ ਕਵਿਤਾ ਦਾ ਪਿਤਾਮਾ ਕਿਹਾ ਜਾਂਦਾ। ਜੀਤ ਸਿੰਘ ਸ਼ੀਤਲ ਨੇ ਇਹਨਾਂ ਨੂੰ ਲੋਕ ਕਵੀ ਕਿਹਾ। ਮੀਆਂ ਮੁਹੰਮਦ ਬਖਸ਼ ਨੇ ਇਹਨਾਂ ਨੂੰ ਮਾਰਫਤ ਦਾ ਗਿਆਤਾ ਕਿਹਾ। ਸੰਤ ਸਿੰਘ ਸੇਖੋਂ ਨੇ ਰੂਪਵਾਦੀ ਕਵੀ ਕਿਹਾ। ਹਜ਼ਰਤ ਕਿਰਮ ਕਿਰਮਾਨੀ ਨੇ ਪੀਰਾਂ ਦਾ ਪੀਰ ਕਿਹਾ। ਅਮੀਰ ਖੁਸਰੋ ਨੇ ਬਾਬਾ ਗੁਰੂ ਕਿਹਾ ਤੇ ਡਾਕਟਰ ਦੀਵਾਨ ਸਿੰਘ ਨੇ ਪੰਜਾਬੀ ਦਾ ਚੌਸਰ ਕਿਹਾ। ਡਾਕਟਰ ਮੋਹਨ ਸਿੰਘ ਨੇ ਇਤਿਹਾਸਿਕ ਪੜਾਅ ਦੇ ਸੂਫੀ ਕਵੀ ਤੇ ਇਹਨਾਂ ਨੂੰ ਬਾਰ੍ਹਵੀਂ ਤੇਰ੍ਹਵੀਂ ਸਦੀ ਦੇ ਕਵੀ ਕਿਹਾ ਜਾਂਦਾ ਤੇ ਪੂਰਬ ਨਾਨਕ ਕਾਲ ਦੇ ਪਹਿਲੇ ਸੂਫੀ ਕਵੀ ਕਿਹਾ ਜਾਂਦਾ। ਪੂਰਬ ਨਾਨਕ ਕਾਲ ਹੁੰਦਾ ਹੈ ਜਿਹੜਾ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦਾ ਸਮਾਂ, ਉਹਨੂੰ ਪੂਰਬ ਨਾਨਕ ਕਾਲ ਕਹਿੰਦੇ। ਜਿਹੜਾ ਉੱਤਰ ਨਾਨਕ ਕਾਲ ਆ, ਗੁਰੂ ਨਾਨਕ ਦੇਵ ਜੀ ਦੇ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਜਦੋਂ ਜਿਹੜਾ ਉਹਨਾਂ ਦਾ ਟਾਈਮ ਚੱਲਦਾ ਸੀ, ਉਹਨੂੰ ਉੱਤਰ ਨਾਨਕ ਕਾਲ ਕਹਿੰਦੇ ਆ। ਇਹਨਾਂ ਦਾ ਪੂਰਾ ਨਾਮ ਸੀ ਸ਼ੇਖ ਫਰੀਦੁਦੀਨ ਮਸਊਦ ਸ਼ੱਕਰਗੰਜ। ਬਹੁਤ ਇੰਪੋਰਟੈਂਟ ਹੈ, ਯਾਦ ਰੱਖ ਲੈਣਾ। ਕਹਿੰਦੇ ਆਪ ਦਾ ਸੁਭਾਅ ਮਿੱਠਾ ਹੋਣ ਕਰਕੇ ਆਪ ਨੂੰ ਸ਼ੱਕੇ ਗੰਜੇ ਸ਼ੱਕਰ ਭਾਵ ਮਿਠਾਸ ਦਾ ਖਜ਼ਾਨਾ ਵੀ ਕਿਹਾ ਜਾਂਦਾ ਸੀ। ਹੁਣ ਇਹ ਹੈਗੇ ਕੀ ਸੀ? ਰਹੱਸਵਾਦੀ ਕਵੀ ਸੀਗੇ, ਸੂਫੀ ਕਵੀ ਸੀ, ਕਿਉਂਕਿ ਇਹਨਾਂ ਨੇ ਮਤਲਬ ਜਿਹੜੀ ਆਤਮਾ ਤੇ ਪਰਮਾਤਮਾ ਦੇ ਬਾਰੇ ਇਹਨਾਂ ਨੇ ਜਿਹੜੇ ਸ਼ਲੋਕ ਆ ਰਚੇ। ਭਾਸ਼ਾ ਇਹਨਾਂ ਦੀ ਸੀ ਲਹਿੰਦੀ ਪੰਜਾਬੀ ਤੇ ਇਹਨਾਂ ਨੂੰ ਅਰਬੀ, ਫਾਰਸੀ ਤੇ ਹਿੰਦੀ ਭਾਸ਼ਾ ਦਾ ਵੀ ਗਿਆਨ ਸੀਗਾ। ਬਚਪਨ ਵਿੱਚ ਇਹਨਾਂ ਨੂੰ ਕਾਜੀ ਬੱਚਾ ਦੀਵਾਨਾ ਕਹਿੰਦੇ ਸਨ। ਇਹਨਾਂ ਦੀ ਰਚਨਾ ਦਾ ਮੁੱਖ ਵਿਸ਼ਾ ਦੁੱਖ ਹੈ। ਮਜ਼ਾਰ ਇਹਨਾਂ ਦੀ ਹੈਗੀ ਆ ਪਾਕਪਟਨ ਦੇ ਵਿੱਚ ਤੇ ਇਹ ਸ਼ਰੀਅਤ ਦੇ ਵਿੱਚ ਵਿਸ਼ਵਾਸ ਕਰਦੇ ਸੀ। ਇਹਨਾਂ ਨੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਹਾਜੀ ਦੀ ਪਦਵੀ ਹਾਸਲ ਕੀਤੀ। ਇਹ ਹਜ ਪੂਰਾ ਕਰਨ ਵਾਲੇ ਨੂੰ ਦਿੱਤੀ ਜਾਂਦੀ ਸੀ ਤੇ ਪਰਮਾਤਮਾ ਦੇ ਵਿਛੋੜੇ ਦੇ ਅਹਿਸਾਸ ਨੂੰ ਇਹਨਾਂ ਨੇ ਬਿਰਹਾ ਕਿਹਾ। ਇਹਨਾਂ ਦਾ ਮੁਰਸ਼ਿਦ ਸੀ ਖਵਾਜਾ ਕੁਤੁਬਦੀਨ ਬਖਤਿਆਰ ਕਾਕੀ। ਪ੍ਰਸ਼ਨ ਪੁੱਛ ਲੈਂਦੇ ਆ, ਯਾਦ ਰੱਖ ਲੈਣਾ। ਫਿਰਕਾ ਜਿਹੜਾ ਚਿਸ਼ਤੀ ਸੰਪਰਦਾਇ ਸੀ, ਇਹ ਵੀ ਬਹੁਤ ਇੰਪੋਰਟੈਂਟ ਆ, ਪੁੱਛਦੇ ਹੀ ਪੁੱਛਦੇ ਆ। ਤੇ ਉੱਤਰਾਧਿਕਾਰੀ ਇਹਨਾਂ ਦਾ ਸੀ ਨਿਜ਼ਾਮੂਦੀਨ ਔਲੀਆ। ਇਹਨਾਂ ਨੇ ਪੰਜ ਸਾਲ ਦੀ ਉਮਰ ਦੇ ਵਿੱਚ ਸਾਰਾ ਕੁਰਾਨ ਜਿਹੜਾ ਯਾਦ ਕਰ ਲਿਆ ਸੀ। ਹੁਣ ਰਚਨਾਵਾਂ ਦੀ ਗੱਲ ਕਰਦੇ ਹਾਂ, ਇਹਨਾਂ ਨੇ ਇੱਕ ਸੌ ਬਾਰਾਂ ਸ਼ਲੋਕ ਤੇ ਚਾਰ ਸ਼ਬਦ ਰਚੇ। ਸ਼ਬਦ ਜਿਹੜੇ ਦੋ ਰਾਗ ਆਸਾ ਦੇ ਵਿੱਚ ਤੇ ਦੋ ਰਾਗ ਸੂਹੀ ਦੇ ਵਿੱਚ ਰਚੇ। ਬਹੁਤ ਇੰਪੋਰਟੈਂਟ, ਪੁੱਛ ਲੈਂਦੇ ਆ ਕਿ ਕਿੰਨੇ ਸ਼ਬਦ ਆ, ਕਿਹੜੇ ਰਾਗਾਂ 'ਚ, ਸੋ ਯਾਦ ਰੱਖ ਲੈਣਾ। ਤੇ ਕਹਿੰਦਾ ਸ਼ੇਖ ਫਰੀਦ ਦੇ ਸਿਰਲੇਖ ਹੇਠ ਸ਼੍ਰੀ ਗੁਰੂ ਨਾਨਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਇਹਨਾਂ ਦਾ ਸ਼ੇਖ ਫਰੀਦ ਦਾ ਸਿਰਲੇਖ ਜਿਹੜਾ ਆ, ਸ਼ੇਖ ਉਹਦਾ ਉਹਦਾ ਸਿਰਲੇਖ ਲਿਖਿਆ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਤੇ ਉਹਦੇ ਹੇਠ ਜਿਹੜੇ ਇਹਨਾਂ ਦੇ ਸ਼ਲੋਕ ਆ ਦਰਜ ਆ। ਕਹਿੰਦਾ ਕਿਰਪਾਲ ਸਿੰਘ ਕਰਸੇਲ ਅਨੁਸਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਦੇ ਨਾਂ ਹੇਠ ਇੱਕ ਸੌ ਬੱਤੀ ਸ਼ਲੋਕ ਦਰਜ ਆ, ਜਿਨ੍ਹਾਂ ਵਿੱਚ ਇੱਕ ਸੌ ਬਾਰਾਂ ਸ਼ਲੋਕ ਆਪ ਦੇ ਆ ਅਤੇ ਵੀਹ ਗੁਰੂ ਸਾਹਿਬਾਨਾਂ ਦੇ ਰਚੇ ਹੋਏ ਆ। ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਪਏ ਆ। ਧੰਨਵਾਦ ਸਭ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਜੇ ਕੋਈ ਕਮੀ ਰਹਿ ਗਈ, ਉਹ ਵੀ ਦੱਸੋ ਤਾਂ ਕਿ ਅਗਲੀ ਵੀਡੀਓ 'ਚ ਉਹਨੂੰ ਸੁਧਾਰਿਆ ਜਾ ਸਕੇ।